ਅੱਜ ਵਾਲੀ ਵੀਡੀਓ ਉਹਨਾਂ ਭਰਾਵਾਂ ਦੇ ਲਈ ਆ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਘਰ ਬਣਾਉਣਾ ਹੈਗਾ ਤੇ ਘਰ ਬਣਾਉਣ ਦੀ ਬਿਲਕੁਲ ਨੌਲੇਜ ਨਹੀਂ ਹੈਗੀ। ਸਭ ਤੋਂ ਵੱਡੀ ਦਿੱਕਤ ਕਦੋਂ ਆਉਂਦੀ ਹੈ? ਜਦੋਂ ਆਪਾਂ ਘਰ ਬਣਾਉਣਾ ਸਟਾਰਟ ਕਰ ਲੈਂਦੇ ਆ, ਪਰ ਆਪਣੇ ਘਰ ਦਾ ਕੰਮ ਵਿਚਾਲੇ ਲਟਕ ਜਾਂਦਾ ਗਾ, ਆਪਾਂ ਨੂੰ ਬਜਟ ਦੀ ਪ੍ਰੋਬਲਮ ਆ ਜਾਂਦੀ ਆ। ਤੇ ਅੱਜ ਤੁਹਾਡੇ ਲਈ ਆਪਾਂ ਬਹੁਤ ਘੱਟ ਬਜਟ ਦੇ ਵਿੱਚ ਬਣੀ ਹੋਈ ਪਿੰਡ ਦੇ ਵਿੱਚ ਸ਼ਾਨਦਾਰ ਕੋਠੀ ਲੈ ਕੇ ਹਾਜ਼ਰ ਹੋਏ ਆ। ਸੋ ਦੋਸਤੋ, ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ। ਤੇ ਜੇਕਰ ਤੁਸੀਂ ਸਾਡੀ ਇਸ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋਵੋਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਕੁੱਲ ਜਗ੍ਹਾ ਦੀ ਗੱਲ ਕਰੀਏ, ਸਾਢੇ ਗਿਆਰਾਂ ਬਿਸਵੇ ਦੇ ਵਿੱਚ ਬਾਈ ਤਾਰੀ ਜੀਆਂ ਨੇ ਕਣਕਵਾਲ ਪਿੰਡ ਦੇ ਵਿੱਚ ਇਹ ਕੋਠੀ ਦਾ ਕੰਮ ਸਟਾਰਟ ਕੀਤਾਗਾ ਤੇ ਇਹਦੇ ਜਿਹੜੀ ਡਿਜ਼ਾਈਨਿੰਗ ਦਾ ਕੰਮ ਕੀਤਾਗਾ, ਉਹ ਕੀਤਾਗਾ ਸਾਡੇ ਭਰਾ ਸ਼ਰਮਾ ਆਰਕੀਟੈਕਟ ਜੀਆਂ ਨੇ ਤੇ ਚਿਣਾਈ ਦਾ ਕੰਮ ਕੀਤਾਗਾ ਗੁਰਜੰਟ ਸਿੰਘ ਜੀਆਂ ਨੇ। ਗੱਲ ਕਰੀਏ ਇਸ ਕੋਠੀ ਦੇ ਫਰੰਟ ਦੀ, ਉਨਤਾਲੀ ਫੁੱਟ ਇਹਦਾ ਫਰੰਟ ਹੈਗਾ ਤੇ ਤਰਤਾਲੀ ਫੁੱਟ ਪਿਛਾਂਹ ਨੂੰ ਇਹਦੀ ਜਗ੍ਹਾ ਬਣਦੀ ਆ। ਤੇ ਕੁੱਲ ਇੱਟ ਇੱਥੇ ਲੱਗ ਚੁੱਕੀ ਹੈਗੀ ਪਚਾਸੀ ਹਜ਼ਾਰ ਇੱਟ ਲੱਗ ਚੁੱਕੀ ਆ, ਬਾਈ ਹਜ਼ਾਰ ਥੱਲੇ ਲੱਗ ਗਈ ਤੇ ਬਾਕੀ ਦੀ ਇੱਟ ਨਵੀਂ ਲੱਗੀ ਆ ਜੀ, ਜਿੰਨੀ ਵੀ ਲੱਗੀ ਆ। ਤੇ ਇਹਦਾ ਖਰਚਾ ਵੀ ਤੁਹਾਨੂੰ ਆਪਾਂ ਦੋਸਤੋ ਸਾਰਾ ਦੱਸਾਂਗੇ ਤੇ ਡਰਾਇੰਗ ਵੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ। ਤੇ ਹੁਣ ਆਪਾਂ ਪਹੁੰਚ ਚੁੱਕੇ ਆਂਗੇ ਪੋਰਚ ਦੇ ਵਿੱਚ। ਕਲਾਸੀਕਲ ਡਿਜ਼ਾਈਨ ਹੈਗਾ, ਸ਼ਰਮਾ ਆਰਕੀਟੈਕਟ ਵੀਰ ਜੀਆਂ ਵੱਲੋਂ ਬਣਾਇਆ ਗਿਆ ਹੈਗਾ। ਉਹਨਾਂ ਦਾ ਫੁੱਲ ਨੇਮ ਆ ਅਰਸ਼ਦੀਪ ਸ਼ਰਮਾ ਹੈਗਾ। ਤੇ ਗੱਲ ਕਰੀਏ ਜਿਸ ਟਾਈਮ ਹੁਣ ਤੁਸੀਂ ਦੇਖ ਰਹੇ ਹੋਗੇ ਅਸੀਂ ਪੋਰਚ ਦੇ ਵਿੱਚ ਖੜੇ ਆਂਗੇ, ਇਹਦੀ ਚੌੜਾਈ ਦੀ ਗੱਲ ਕਰੀਏ ਸਾਢੇ ਬਾਰਾਂ ਫੁੱਟ ਇਹਦੀ ਚੌੜਾਈ ਆ ਤੇ ਲੰਬਾਈ ਸੋਲਾਂ ਫੁੱਟ ਆ ਜੀ। ਤੇ ਬਾਕੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਨਾ ਤੁਹਾਨੂੰ ਇਹ ਕੋਠੀ ਕਿੱਦਾਂ ਦੀ ਲੱਗ ਰਹੀ ਹੈਗੀ। ਇਹ ਆ ਗਈ ਆਪਣੀ ਇਸ ਕੋਠੀ ਦੀ welcome entry, ਠੀਕ ਹੈ ਜੀ। ਤੇ ਆਓ ਤੁਹਾਨੂੰ ਅੰਦਰੋਂ ਵੀ ਆਪਾਂ ਸਾਰਾ ਏਰੀਆ ਦਿਖਾਉਣੇ ਆ। ਤੇ ਇੱਧਰ ਆ ਗਿਆ ਜੀ ਆਪਣਾ ਡਰਾਇੰਗ ਰੂਮ, ਇਹ ਹੈਗਾ ਬਾਰਾਂ ਬਾਏ ਗਿਆਰਾਂ ਦਾ। ਇਸ ਕੋਠੀ ਦੇ ਵਿੱਚ ਕੁੱਲ ਆਪਾਂ ਗੱਲ ਕਰੀਏ ਸੀਮੈਂਟ ਦੇ ਗੱਟਿਆਂ ਦੀ ਤਾਂ ਬਾਈ ਉਹਨਾਂ ਨੇ ਦੱਸਿਆਗਾ ਵੀ ਦੋ ਸੌ ਅੱਸੀ ਕੁ ਗੱਟੇ ਲੱਗ ਚੁੱਕੇ ਨੇ ਸੀਮੈਂਟ ਸੀਮੈਂਟ ਦੇ ਕੰਮ ਤੇ। ਤੇ ਇੱਥੇ ਵੈਂਟੀਲੇਸ਼ਨ ਦੀ ਵੀ ਕੋਈ ਦਿੱਕਤ ਨਹੀਂ ਹੈਗੀ, ਪੂਰੀ ਰੋਸ਼ਨੀ ਆਉਂਦੀ ਹੈ। ਚਿਣਾਈ ਦਾ ਕੰਮ ਨਿਬੜ ਚੁੱਕਿਆ ਹੈਗਾ, ਪਲਸਤਰ ਦਾ ਕੰਮ ਰਹਿੰਦਾ ਹੈਗਾ ਜੀ, ਠੀਕ ਹੈ ਜੀ। ਬਾਰਾਂ ਬਾਏ ਗਿਆਰਾਂ ਦਾ ਆ ਗਿਆ ਆਪਣਾ ਡਰਾਇੰਗ ਰੂਮ ਤੇ ਇਹਦੇ ਨਾਲ ਹੀ ਆ ਜਾਂਦੀ ਹੈਗੀ ਆਪਣੀ ਕਿਚਨ। ਸਾਢੇ ਬਾਰਾਂ ਫੁੱਟ ਦੀ ਚੌੜਾਈ ਆ ਤੇ ਦਸ ਫੁੱਟ ਦੀ ਲੰਬਾਈ ਆ। ਤੇ ਇੱਥੇ ਵੀ ਬਾਈ ਹੁਣਾਂ ਨੇ ਇੱਕ ਵਿੰਡੋ ਦਿੱਤੀ ਹੋਈ ਆ, ਜਿਹੜੀ ਵਿੰਡੋ ਆ ਇਹ ਮੇਨ ਗੇਟ ਨੂੰ ਟੱਚ ਕਰਦੀ ਆ। ਇੱਥੋਂ ਜਾਣੀ ਕਿ ਪੂਰੀ ਗੌਰ ਆਪਾਂ ਰੱਖ ਸਕਦੇ ਹਾਂ ਵੀ ਕੌਣ ਆਪਣੇ ਘਰ ਦੇ ਵਿੱਚ ਆ ਰਿਹਾ, ਕੌਣ ਜਾ ਰਿਹਾ ਹੈਗਾ। ਤੇ ਇਧਰੋਂ ਬਾਹਰ ਨਿਕਲਣ ਦੇ ਲਈ ਵੀ ਬਾਈ ਹੁਣਾਂ ਨੇ ਇੱਕ ਚੌਖਟ ਦਿੱਤੀ ਹੋਈ ਆ ਕਿ ਵੀ ਜਿਹਦੇ ਨਾਲ ਆਪਾਂ ਬੈਕਗ੍ਰਾਉਂਡ ਤੇ ਵੀ ਜਾ ਸਕਦੇ ਹਾਂ ਕੋਠੀ ਦੇ ਵਿੱਚ, ਜਿਵੇਂ ਕੋਈ ਟਰੈਕਟਰ ਵਗੈਰਾ ਖੜਾਉਣਾ ਜਾਂ ਕੋਈ ਵੀ ਚੀਜ਼ ਰੱਖਣੀ, ਆਪਾਂ ਇੱਥੋਂ ਬਾਹਰ ਨੂੰ ਐਂਟਰੀ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਦੋਸਤੋ, ਨਾਲ ਹੁੰਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ, ਲਾਈਕ ਕਮੈਂਟ ਜ਼ਰੂਰ ਕਰੀ ਚੱਲਿਓ। ਅੱਗੇ ਜਾ ਕੇ ਆਪਾਂ ਤੁਹਾਨੂੰ ਹਨਾ ਇਸ ਕੋਠੀ ਦਾ ਸਾਰਾ ਖਰਚਾ ਵੀ ਦੱਸਾਂਗੇ। ਤੇ ਆਹ ਆ ਗਿਆ ਜੀ ਆਪਣਾ ਲੌਬੀ ਦਾ ਏਰੀਆ। ਤੇ ਦੋਸਤੋ, ਗੱਲ ਕਰੀਏ ਇਸ ਲੌਬੀ ਦੀ ਚੌੜਾਈ ਤੇ ਸੋਲਾਂ ਫੁੱਟ ਲੰਬਾਈ। ਬਾਕੀ ਨੀਚੇ ਵਾਲੇ ਪੋਰਸ਼ਨ ਦੇ ਉੱਤੇ ਟੋਟਲ ਦੋ ਬੈੱਡਰੂਮ ਨੇ। ਫਸਟ ਬੈੱਡਰੂਮ ਇੱਧਰ ਆ ਗਿਆ ਜੀ, ਇਹ ਹੈਗਾ ਗਾ ਤੇਰਾਂ ਬਾਈ ਗਿਆਰਾਂ ਦਾ ਜੀ। ਤੇ ਇਹਦੇ 'ਚ ਵੀ ਇੱਕ ਵਿੰਡੋ ਇੱਧਰ ਦਿੱਤੀ ਹੋਈ ਆ ਸਾਈਡ ਦੇ ਉੱਤੇ ਤੇ ਨਾਲ ਬਿਲਕੁਲ ਸਾਹਮਣੇ ਦੂਜਾ ਬੈੱਡਰੂਮ ਆ ਜਾਂਦਾ ਗਾ, ਉਹਦੇ ਨਾਲ ਅਟੈਚ ਕੀਤੀ ਹੋਈ ਹੈਗੀ ਆਪਣੀ ਵਾਸ਼ਰੂਮ ਆ ਗਿਆ ਤੇ ਡਰੈਸਿੰਗ ਆ ਗਈ, ਦੋ ਹੀ ਚੀਜ਼ਾਂ ਦਿੱਤੀਆਂ ਹੋਈਆਂ ਨੇ। ਮਤਲਬ ਤੁਸੀਂ ਆਹ ਵਾਲਾ ਬੈੱਡਰੂਮ ਦੇ ਵਿੱਚੋਂ ਨਿਕਲ ਕੇ ਤੁਸੀਂ ਇੱਥੋਂ ਵੀ ਯੂਜ਼ ਕਰ ਸਕਦੇ ਹੋ ਤੇ ਦੂਜੇ ਚੋਂ ਵੀ ਨਿਕਲ ਕੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਦੋਵੇਂ ਬੈੱਡਰੂਮਾਂ ਦੇ ਸਾਈਜ਼ ਸੇਮ ਨੇਗੇ ਤੇ ਵਿੰਡੋਆਂ ਦਿੱਤੀਆਂ ਹੋਈਆਂ ਨੇ ਵੈਂਟੀਲੇਸ਼ਨ ਦੇ ਲਈ ਤੇ ਸਾਈਡ ਦੇ ਉੱਤੇ ਇੱਕ ਸਟੋਰ ਦਿੱਤਾ ਹੋਇਆ ਹੈਗਾ, ਤਾਂ ਕਿ ਆਪਾਂ ਹਨਾ ਇੱਥੇ ਕੋਈ ਵੀ ਘਰ ਦੀ ਆਪਣੀ ਪੇਟੀ ਵਗੈਰਾ ਜਾਂ ਕੁਝ ਵੀ ਆਪਾਂ ਦਾ ਸਮਾਨ ਰੱਖਣਾ ਗਾ, ਤੁਸੀਂ ਰੱਖ ਕੇ ਉਸ ਚੀਜ਼ ਨੂੰ ਮੈਨੇਜ ਕਰ ਸਕਦੇ ਹੋ। ਬਾਕੀ ਇਹ ਸੀਗੀ ਹੁਣ ਤੱਕ ਦੀ ਆਪਣੇ ਨਿਚਲੇ ਪੋਰਸ਼ਨ ਦੀ ਸਾਰੀ ਜਾਣਕਾਰੀ। ਤੇ ਇਸ ਕੋਠੀ ਦੇ ਉੱਤੇ ਹੁਣ ਤੱਕ ਜਿਵੇਂ ਸਾਨੂੰ ਬਾਈ ਹੁਣਾਂ ਨੇ ਦੱਸਿਆ ਵੀ ਬਾਰਾਂ ਲੱਖ ਰੁਪਈਆ ਲੱਗ ਚੁੱਕਿਆ ਹੈਗਾ ਤੇ ਟੋਟਲ ਇਹ ਪੱਚੀ ਸੌ ਸਕੁਅਰ ਫੁੱਟ ਏਰੀਆ ਬਣਦਾ ਹੈਗਾ ਉੱਪਰ ਨੀਚੇ। ਬਾਕੀ ਆਓ ਤੁਹਾਨੂੰ ਆਪਾਂ ਉੱਪਰੋਂ ਵੀ ਦਿਖਾਉਣੇ ਤੇ ਸਾਰੀਆਂ ਸਟੇਅਰ ਵੀ ਦਿਖਾਉਣੇ ਆਗੇ। ਤੇ ਦੋਸਤੋ, ਹੁਣ ਆਪਾਂ ਚੱਲਾਂਗੇ ਫਸਟ ਫਲੋਰ ਦੇ ਉੱਪਰ, ਤੁਹਾਨੂੰ ਫਸਟ ਫਲੋਰ ਵੀ ਦਿਖਾਉਣੇ ਆ। ਤੇ ਆ ਗਈਆਂ ਸਟੇਅਰ। ਸਟੇਅਰ ਦਾ ਸਟੈਪ ਵੀ ਬਹੁਤ ਛੋਟਾ ਰੱਖਿਆ ਗਿਆ, ਛੇ ਇੰਚ ਦਾ ਸਟੈਪ ਰੱਖਿਆ ਹੋਇਆ। ਚੜ੍ਹਨ ਦੇ ਵਿੱਚ ਬਿਲਕੁਲ ਵੀ ਆਪਾਂ ਨੂੰ ਇਦਾਂ ਨਹੀਂ ਮਹਿਸੂਸ ਹੋ ਰਿਹਾ ਵੀ ਕੋਈ ਸਾਹ ਚੜ੍ਹਨ ਦੀ ਦਿੱਕਤ ਆ ਰਹੀ ਹੈ ਜਾਂ ਜ਼ਿਆਦਾ ਜ਼ੋਰ ਲੱਗ ਰਿਹਾ ਹੈਗਾ। ਬਹੁਤ ਈਜ਼ੀ ਤਰੀਕੇ ਦੇ ਨਾਲ ਪਲਾਨ ਨੂੰ ਮੈਨੇਜ ਕੀਤਾ ਹੋਇਆ ਹੈਗਾ ਬਾਈ ਸ਼ਰਮਾ ਆਰਕੀਟੈਕਟ ਜੀਆਂ ਨੇ। ਸਾਰਾ ਵਧੀਆ ਕੰਮ ਲੱਗਿਆ ਮੈਨੂੰ, ਕਿਉਂਕਿ ਬਿਲਕੁਲ ਵੀ ਹਨੇਰਾ ਨਹੀਂ ਪੈਂਦਾ, ਹਵਾ ਵੀ ਪੂਰੀ ਕ੍ਰਾਸ ਹੋ ਰਹੀ ਆ ਤੇ ਚੜ੍ਹਨ ਦੇ ਵਿੱਚ ਵੀ ਸੁਖਾਲਾ ਗਾ। ਹੁਣ ਤੱਕ ਬਾਰਾਂ ਲੱਖ ਰੁਪਏ ਲੱਗ ਚੁੱਕਿਆ ਜੀ। ਤੇ ਇਹ ਦੋਸਤੋ ਆ ਗਿਆ ਆਪਣਾ ਲੌਬੀ ਦਾ ਏਰੀਆ, ਚੌਦਾਂ ਬਾਈ ਸੋਲਾਂ ਦਾ ਉਹੀ ਸਾਈਜ਼ ਹੈਗਾ ਤੇ ਉੱਪਰ ਵੀ ਦੋ ਬੈੱਡਰੂਮ ਨੇ। ਤੇ ਆਓ ਤੁਹਾਨੂੰ ਦਿਖਾਉਣੇ ਆਪਾਂ ਬੈੱਡਰੂਮ ਜੀ। ਇਹ ਹੈਗਾ ਦਸ ਬਾਈ ਨੌਂ ਦਾ ਫਸਟ ਬੈੱਡਰੂਮ ਆ ਗਿਆ ਜੀ ਇੱਧਰੋਂ, ਤੇ ਇੱਥੋਂ ਸਾਈਡ ਤੋਂ ਇੱਕ ਆਪਣੀ ਵਿੰਡੋ ਦਿੱਤੀ ਹੋਈ ਹੈਗੀ। ਫਿਕਸ ਗਲਾਸ ਵੀ ਹੋ ਸਕਦੀ ਆ ਤੇ ਇਹਨੂੰ ਜੇਕਰ ਤੁਸੀਂ ਓਪਨ ਵੀ ਰੱਖਣਾ ਤਾਂ ਓਪਨ ਵੀ ਹੋ ਜਾਊਗਾ, ਠੀਕ ਹੈ ਜੀ। ਇੱਥੋਂ ਤੁਸੀਂ ਆਲੇ ਦੁਆਲੇ ਨਿਗਾਹ ਮਾਰ ਸਕਦੇ ਹੋ। ਤੇ ਬਾਕੀ ਇਸ ਤੋਂ ਬਾਅਦ ਗੱਲ ਕਰੀਏ ਸੈਕੰਡ ਬੈੱਡਰੂਮ ਦੀ, ਬਿਲਕੁਲ ਇਹਦੇ ਆਪੋਜ਼ਿਟ ਸੈਕੰਡ ਬੈੱਡਰੂਮ ਆ ਜਾਂਦਾ ਗਾ। ਉਸ ਤੋਂ ਇਹ ਆ ਗਿਆ ਜੀ ਸੈਕੰਡ ਬੈੱਡਰੂਮ, ਇਹ ਹੈਗਾ ਤੇਰਾਂ ਬਾਈ ਗਿਆਰਾਂ ਦਾ ਜੀ। ਤੇ ਇਹਦੇ 'ਚ ਵੀ ਇੱਕ ਨਾਲ ਕਾਮਨ ਵਾਸ਼ਰੂਮ ਦਿੱਤਾ ਹੋਇਆ ਹੈਗਾ, ਡਰੈਸਿੰਗ ਆ ਗਈ ਜੀ ਇੱਧਰ, ਤੇ ਇੱਥੇ ਵਿੰਡੋ ਆ ਗਈ ਜੀ, ਤੇ ਪੂਰੀ ਲਾਈਟ ਆ ਰਹੀ ਅੰਦਰੋਂ। ਤੇ ਬਹੁਤ ਸੋਹਣਾ ਕਨਸੈਪਟ ਹੈਗਾ, ਬਹੁਤ ਜਾਇਜ਼ ਖਰਚੇ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕੋਠੀ ਕਿੱਦਾਂ ਦੀ ਲੱਗੀ, ਕਿਉਂਕਿ ਕਈ ਭਰਾਵਾਂ ਨੂੰ ਇਦਾਂ ਹੁੰਦਾ ਗਾ ਵੀ ਕੋਠੀ ਬਣਾਉਣ ਦੇ ਉੱਤੇ ਬਹੁਤ ਜ਼ਿਆਦਾ ਰੁਪਈਏ ਲੱਗ ਵੀ ਜਾਂਦੇ ਆ, ਪਰ ਜਿੱਥੇ ਲੱਗਦੇ ਉੱਥੇ ਲੱਗਦੇ ਵੀ ਆ। ਪਰ ਇਹ ਕਈ ਥਾਵਾਂ ਦੇ ਉੱਤੇ ਇਦਾਂ ਦੀ ਵੀ ਪ੍ਰੋਬਲਮ ਆ ਜਾਂਦੀ, ਜਿਵੇਂ ਲੱਗਿਆ ਅਗਲੇ ਦਾ ਵੀਹ ਲੱਖ ਹੁੰਦਾ, ਵੀਡੀਓ ਦੇ ਵਿੱਚ ਅਗਲਾ ਚਾਲੀ ਲੱਖ ਦੱਸ ਦਿੰਦਾ, ਤੇ ਜਿਹਦੇ ਕਰਕੇ ਸਭ ਤੋਂ ਵੱਡੀ ਸਮੱਸਿਆ ਅਗਲੇ ਨੂੰ ਆਉਂਦੀ ਹੈਗੀ ਕੋਠੀ ਬਣਾਉਣ ਵੇਲੇ, ਕਿਉਂਕਿ ਜਦੋਂ ਆਪਣੇ ਕੋਲ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ ਫਿਰ ਦਿੱਕਤਾਂ ਖੜੀਆਂ ਹੋ ਜਾਂਦੀਆਂ ਨੇ। ਬਾਕੀ ਦੋਸਤੋ, ਇਸ ਕੋਠੀ ਦੇ ਵਿੱਚ ਹੁਣ ਤੱਕ ਬਾਈ ਗੁਰਜੰਟ ਸਿੰਘ ਜੀ ਦੀ ਤਿੰਨ ਲੱਖ ਰੁਪਏ ਦੀ ਲੇਬਰ ਬਣ ਚੁੱਕੀ ਹੈ ਜੀ। ਪਲਸਤਰ ਦਾ ਕੰਮ ਬਾਕੀ ਹੈਗੀ, ਉਹਦੀ ਲੇਬਰ ਬਾਕੀ ਆ। ਤੇ ਜਿੰਨਾ ਵੀ ਹਾਲੇ ਤੱਕ ਕੰਮ ਹੋਇਆ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਦੇ ਤੱਕ ਬਾਰਾਂ ਲੱਖ ਰੁਪਏ ਦਾ ਖਰਚਾ ਆ ਚੁੱਕਿਆ ਹੈਗਾ। ਬਾਕੀ ਮੈਂ ਆਸ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਘੈਂਟ ਲੱਗੀ ਹੋਊਗੀ। ਬਾਕੀ ਕਮੈਂਟ ਕਰਨਾ ਤੇ ਲਾਈਕ ਕਰਨਾ ਵੀਡੀਓ ਨਾ ਭੁੱਲਣਾ। ਮੈਂ ਤੁਹਾਡਾ ਆਪਣਾ DEEP MALUMAZRAHOOD। Thank you ਜੀ।